ਲਓ ਜੀ ਦੋਸਤੋ, ਪਾਰ ਦਾ ਨਰ ਜੇ, ਕੜੀ ਪਈ ਜੇ ਪੱਕੀ ਤੇ ਮਾਦੀ ਤੇ ਲੱਗੀ ਜੇ ਮੋਹਰ। ਤੁਹਾਨੂੰ ਕਰਾਉਂਦੇ ਆ ਜੀ ਇਹਨਾਂ ਦੇ ਜੋੜੇ ਦਾ ਸ਼ੌਂਕ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਅੱਜ ਮੈਂ ਤੇ ਮੰਨਾ ਵੀਰ ਗਏ ਹਾਂ ਜੀ ਤੇ ਆਹ ਕਬੂਤਰ ਲੈ ਕੇ ਆਏ ਪਾਰ ਦਾ, ਤੇ ਤੁਹਾਨੂੰ ਸਭ ਤੋਂ ਪਹਿਲਾਂ ਗੱਟੀ ਦਿਖਾਉਂਦੇ, ਗੋਲਡਨ ਕਬੂਤਰ ਜੇ।
ਜੇ ਕਹੀਂ ਬੈਠੋ ਕਰਨੇ ਜੋ।
ਲਓ ਜੀ, ਆਹ ਗੱਟੀ ਪਈ ਜੇ, ਇਹਨੂੰ ਪਾਰ ਦੀ ਗੱਟੀ ਪਈ ਜੇ, ਨੰਬਰ ਥੋੜਾ ਫਿੱਕਾ ਆਇਆ ਵਾ ਤੇ ਬਿਲਕੁਲ ਹੀ ਜਿਹੜੇ ਲਾਲ ਮੰਨੇ ਵੀਰ ਕਹਿੰਦਾ ਪਿਆ ਵੀ ਜਾਮਣੀ ਪੰਜੇ ਆ। ਠੀਕ ਹੈ ਜੀ, ਤੇ ਆਹ ਦੇਖੋ ਜੀ ਮੇਨਟੇਨ ਪੂਰਾ। ਤੁਹਾਨੂੰ ਇਹਦੀ ਅੱਖ ਦਾ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਅੱਖ ਦਾ ਸ਼ੌਂਕ ਕਰੋ ਜੀ ਮੇਰੇ ਵੀਰ। ਇਹ ਪਿਓਰ ਗੋਲਡਨ ਤੇ ਜਿਆਦੀ ਲਾਲ ਗਾੜੀ ਅੱਖ ਤੇ ਹੈਗੀ ਨਹੀਂ ਜੇ। ਆਹ ਲਓ ਜੀ ਦੋਸਤੋ, ਕਲੀਅਰ ਹੋ ਗਈ ਜੇ। ਮੋਮ ਨੋਕ ਦੇ ਵਿੱਚ ਹੈਗਾ ਜੇ ਤੇ ਆਹ ਇਹਦੀ ਅੱਖ ਹੈਗੀ ਜੇ। ਠੀਕ ਹੈ ਜੀ, ਆਪਾਂ ਮੈਂ ਜੋ ਭਰਾਵਾਂ ਨੂੰ ਚੰਗੀ ਤਰ੍ਹਾਂ ਜਿਹੜਾ ਸ਼ੌਂਕ ਕਰਾ ਦਿੰਦੇ ਆ। ਆਹ ਲਓ ਜੀ, ਪੀਲੀ ਪਲਕ ਜੇ ਤੇ ਮੋਮ ਨੋਕਾ ਜੇ, ਬਿਲਕੁਲ ਪਿਓਰ ਹਾਲਤ ਦੇ ਵਿੱਚ। ਤੇ ਇਹਦੀਆਂ ਜਿਹੜੀਆਂ ਪੱਲੀਆਂ ਵਾ ਗੋਲਡਨ ਕਬੂਤਰ ਦੀਆਂ ਜੀ, 10 ਦੀਆਂ 10 ਹੀ ਪੱਲੀਆਂ ਸੁਨਹਿਰੀਆਂ ਹੈਗੀਆਂ ਜੀ, ਜਿਨ੍ਹਾਂ ਦੇ ਕਰਕੇ ਇਹਨਾਂ ਨੂੰ ਗੋਲਡਨ ਜਿਹੜਾ ਕਿਹਾ ਜਾਂਦਾ ਵਾ। ਸੁਨਹਿਰੀਆਂ ਪੱਲੀਆਂ ਤੁਹਾਨੂੰ ਮੈਂ ਸ਼ੌਂਕ ਕਰਾ ਦਿੰਦਾ। ਇਹ ਦੇਖੋ ਜੀ, ਸਫੇਦੀ ਸਫੇਦ ਜੀ ਨਹੀਂ।
ਬਗਲ ਦੀਆਂ ਵੀ ਹੈਗੀਆਂ ਜੀ।
ਹਾਂਜੀ, ਇਹ ਆ ਇੱਥੋਂ ਵੀ ਹੈਗੀਆਂ ਜੀ ਸੁਨਹਿਰੀ। ਆਹ ਵੇਖੋ, 10 ਦੀਆਂ 10 ਪੱਲੀਆਂ ਜਿਹੜੀਆਂ ਨੇ ਸੁਨਹਿਰੀ ਆਉਂਦੀਆਂ। ਜਿਹੜੇ ਆਪਣੇ ਭਾਜੀ ਹੁਣੀ ਆ, ਉਹਨਾਂ ਨੂੰ ਸਮਝ ਲੱਗ ਜਾਣੀ ਆ ਵੀ ਜਿਹੜੇ ਆਪਣੀ ਵੀਡੀਓ ਦੇਖਦੇ ਪਏ ਹੋਣੇ ਆ। 10 ਦੀਆਂ 10 ਪੱਲੀਆਂ ਜਿਹੜੀਆਂ ਸੁਨਹਿਰੀ ਹੈਗੀਆਂ ਇੱਧਰੋਂ ਵੀ ਤੇ ਦੂਜੀ ਸਾਈਡੋਂ ਵੀ ਭਾਜੀ। ਤੇ ਕਬੂਤਰ ਪਾਰ ਦਾ ਜੇ ਤੇ ਆਪਾਂ ਲਿਆਂਦਾ ਜੇ ਤੇ ਆ ਸ਼ੌਂਕ ਕਰੀ ਜਾਓ ਮੇਰੇ ਵੀਰ। ਠੀਕ ਆ, ਆਪਣੇ ਚਾਹਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਤੇ ਕਬੂਤਰ ਜਿਹੜਾ ਵਾ ਵੀਰ ਜੀ, ਇਹ ਜਿਹੜਾ ਜੇਠ ਦਾ ਫੜਿਆ ਹੋਇਆ ਜੀ, ਅੱਖ ਦਾ ਤੁਹਾਨੂੰ ਫੇਰ ਇੱਕ ਵਾਰੀ ਸ਼ੌਂਕ ਕਰਾ ਦਿੰਦੇ ਆ। ਪੂਰੀ ਲਾਲ ਗਾੜੀ ਤਾਂ ਨਹੀਂ ਜੇ ਹੈਗੀ, ਪਰ ਇੰਨਾ ਜੇ ਵੀ ਹੈ ਲਾਲ ਹੀ ਏ। ਆਹ ਲਓ ਵੀਰ ਜੀ, ਹੋ ਗਈ ਜੀ ਅੱਖ ਕਲੀਅਰ। ਤੁਹਾਨੂੰ ਇਹਦੀ ਖਲੋਣੀ ਵੀ ਦਿਖਾਉਂਦੇ ਆ ਜੀ ਛੱਡ ਕੇ।
ਆਹ
ਆਹ ਫੁੱਲ ਇਹਦਾ ਕਲਰ ਜੇ। ਠੀਕ ਹੈ, ਆਹ ਲਓ ਜੀ,
ਜਾਮਨੀ ਪੰਜੇ।
ਬਿਲਕੁਲ ਗੋਲਡਨ ਪਿਓਰ ਹਾਲਤ ਦੇ ਵਿੱਚ ਜੀ। ਲਓ ਜੀ ਦੋਸਤੋ, ਤੁਹਾਨੂੰ ਛੱਡ ਕੇ ਇਹਦੀ ਖਲੋਣੀ ਚੈੱਕ ਕਰਾਤੀ ਹੈ ਕਬੂਤਰ ਦੀ, ਤੇ ਮਾਦੀ ਵੀ ਐ ਪੂਰੀ ਵਧੀਆ ਜੇ ਨਾਲ।
ਲਿਆਂਦੇ ਹੀ ਆ ਡੱਬੇ।
ਆ ਲਓ ਜੀ, ਮਾਦੀ ਦੀ ਖਲੋਣੀ ਵੇਖ ਲਓ। ਠੀਕ ਹੈ, ਮਾਦੀ ਜਿਹੜੀ ਮੋਹਰ ਆ ਉਹ ਵੀ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ। ਪਹਿਲਾਂ ਗੋਲਡਨ ਕਬੂਤਰ ਜੇ, ਪਿਓਰ ਗੋਲਡਨ, ਪਿਓਰ ਹਾਲਤ ਦੇ ਵਿੱਚ, ਕੜੀ ਪਈ ਜੇ ਪਾਰ ਦੀ। ਤੇ ਮੇਰੇ ਵੀਰ ਜਿਸ ਵੀਰ ਨੇ ਲੈਣਾ ਹੋਵੇ ਤੇ ਆਪਣੇ ਨਾਲ ਉਹੀ ਕੰਟੈਕਟ ਕਰਿਓ ਜੀ। ਲਓ ਵੀਰ ਜੀ, ਆ ਇੱਕ ਫੀਮੇਲ ਜੇ ਸਿਆਲਕੋਟੀ, ਠੀਕ ਹੈ ਜੀ। ਤੇ ਇਹਦੇ ਤੁਹਾਨੂੰ ਪਹਿਲਾਂ ਮੋਹਰ ਦਿਖਾਉਂਦੇ ਆ ਜੀ, ਉਤਲੇ ਬੰਨੇ ਮੋਹਰ। ਤੇ ਲਓ ਜੀ, ਫਿੱਕੀ ਹੈਗੀ ਜੇ ਮੋਹਰ ਇਹਦੇ ਵੀ, ਤੇ ਆਹ ਮੋਹਰ ਲੱਗੀ ਜੇ ਇਹਦੇ, ਆਹ ਫਿੱਕੀ ਹੋਈ ਜੇ, ਆ ਕੁਝ ਅਕਸ਼ਰ ਹੀ ਦੇਖਦੇ ਆ।
ਨੰਬਰ ਉੱਦਾਂ ਹੀ ਹੈ।
ਠੀਕ ਹੈ ਜੀ, ਆ ਵੀਰਾਂ ਨੂੰ ਥੋੜ੍ਹਾ ਜਿਹਾ ਨਜ਼ਰ ਆਉਂਦੇ ਹੋਣਾ ਵਾ। ਤੇ ਆਹ ਹੈਗੇ ਜੀ, ਆਹ ਦੇਖੋ ਆਹ ਜਿਹੜੇ, ਠੀਕ ਹੈ, ਕੁਝ ਅਕਸ਼ਰ ਹੀ ਦੇਖਦੇ ਪਏ ਆ। ਜਿਹੜਾ ਵੀਰ ਆਪਣੇ ਕੋਲ ਲਊਗਾ ਉਹਨੂੰ ਆਪਾਂ ਚੰਗੀ ਤਰ੍ਹਾਂ ਦਿਖਾਵਾਂਗੇ, ਤੇ ਜਿਹੜੇ ਕਲਰ ਲੱਗੇ ਆ ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਆਹ ਲਓ ਜੀ, ਇੱਕ ਸਾਈਡ ਲੱਗਾ ਜੀ ਆਹ ਕਲਰ, ਠੀਕ ਹੈ ਜੀ, ਤੇ ਦੂਸਰੀ ਸਾਈਡ ਲੱਗਾ ਜੀ ਆਹ ਕਲਰ। ਪਾਰ ਦੀ ਫੀਮੇਲ ਜੇ ਵੀ, ਤੇ ਮੋਹਰ ਲੱਗੀ ਜੇ ਦੋਸਤੋ, ਥੋੜ੍ਹੇ ਦਿਨ ਹੀ ਹੋਏ ਫੜੀ ਆ। ਤੇ ਤੁਹਾਨੂੰ ਪਰ ਦਾ ਵੀ ਸ਼ੌਂਕ ਕਰਾਉਂਦੇ ਆ। ਲਓ ਇੱਕ ਪੱਤਾ ਦੁੰਮ ਜੇ, ਬਿਲਕੁਲ ਹੀ ਸਿੰਗਲ, ਖਲੋਣੀ ਵੀ ਬਿਲਕੁਲ ਦਮਦਾਰ ਜੇ। ਇਹਦੇ ਪੰਜਿਆਂ ਦਾ ਸ਼ੌਂਕ ਕਰ ਲਓ, ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ, ਅੱਖ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਠੀਕ ਹੈ, ਪਰ ਦਾ ਸ਼ੌਂਕ ਕਰਾਇਓ ਮੰਨਾ ਵੀਰ ਜੀ। ਇਹ ਲਓ ਜੀ, ਠੀਕ ਹੈ ਜੀ, ਆਹ ਪਰ ਜੇ ਇਹਨੂੰ ਲੱਗਾ, ਬਾਕੀ ਥੋੜ੍ਹਾ ਜਿਹਾ ਠੀਕ ਹੈ, ਦੂਜੀ ਸਾਈਡ 'ਤੇ ਪਰ ਦਾ ਸ਼ੌਂਕ ਕਰਾ ਦਿਓ। ਆਹ ਲਓ ਜੀ,
ਬਗਲ ਵੱਡੀ ਦੀ ਆ।
ਤਲਵਾਰ ਪਰ, ਬਗਲ ਵੱਡੀ, ਤਲਵਾਰ ਪਰ।
ਆਹ ਵੇਖੋ ਇੱਥੇ ਤੱਕ।
ਤੇ ਅੱਖ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਹੁਣ, ਕਿਉਂਕਿ ਆਪਾਂ ਜਿਹੜਾ ਵਾ ਇਹ ਨਸਲ ਹੈਗੀ ਹੈ ਜੀ ਉੱਡਣ ਵਾਲੀ, ਤੇ ਬਹੁਤ ਹੀ ਦਮਦਾਰ ਨਸਲ ਜੇ। ਵੇਖੋ ਜੀ, ਸ਼ੌਂਕ ਕਰੋ ਜੀ ਆਪਣੇ ਭਰਾ। ਤੇ ਲਓ ਜੀ, ਉਧਰ ਨੂੰ ਧਿਆਨ ਦੇ ਮੰਨੇ। ਲਓ ਜੀ, ਅੱਖ ਦਾ ਸ਼ੌਂਕ ਕਰ ਲਓ। ਜਿੱਦਾਂ ਵੀ ਹੁਣ ਤੁਹਾਡੇ ਸਾਹਮਣੇ ਹੀ ਆ ਸਿਆਲਕੋਟੀ, ਤੇ ਹੋ ਸਕਦਾ ਇੱਕ ਹੋਰ ਕਰਾਸ ਵਿੱਚ ਪਿਆ ਉਹ ਸ਼ਾਇਦ ਗੋਲਡਨ ਮੇਰੇ ਹਿਸਾਬ ਨਾਲ। ਤੇ ਬਹੁਤ ਹੀ ਵਧੀਆ ਕਰਾਸ ਤੇ ਨਾਲ ਜਿਹੜੀ ਫੀਮੇਲ ਆ ਹੋਈ ਜੇ, ਤੇ ਸਟੈਂਪ 'ਤੇ ਆਈ ਜੇ, ਪਾਰ ਦੀ ਫੀਮੇਲ ਆ ਤੇ ਸਟੈਂਪ 'ਤੇ ਆਈ ਜੇ, ਤੇ ਸਟੈਂਪ ਜਿਹੜੀ ਇਸ ਟਾਈਮ ਫਿੱਕੀ ਹੋਈ ਆ। ਤੇ ਜਿਹੜਾ ਵੀਰ ਲਊਗਾ ਉਹਨੂੰ ਆਪਾਂ ਬਿਲਕੁਲ ਹੀ ਚੈੱਕ ਕਰਾਵਾਂਗੇ ਆ ਉਤਲੇ ਪੱਤੇ ਜੀ।
ਆ ਉਤਲੇ ਉਤਲੇ ਪੱਤੇ ਤੇ।
ਠੀਕ ਹੈ, ਇਹਦਾ ਵੀ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਂਦੇ ਆ।
ਬਣਾ ਲਾ ਹੁਣ।
ਲਓ ਜੀ, ਆਹ ਫੀਮੇਲ ਜੇ, ਆ ਲਓ ਜੀ, ਫੀਮੇਲ ਦੀ ਖਲੋਣੀ ਖਲੂਣੀ ਵੇਖ ਲਓ। ਲਓ ਜੀ, ਇਹ ਹੈ ਨਾ ਦੋ ਪਰਿੰਦੇ ਪਾਰ ਦੇ ਪਕੜੇ ਪਕੜਾਏ, ਜਿਹੜੇ ਆਪਣੇ ਵੀਰ ਹਿੰਦੀ 'ਚ ਸਮਝਦੇ ਆ। ਤੇ ਆਹ ਗੋਲਡਨ, ਪਿਓਰ ਗੋਲਡਨ ਨਰ ਜੇ, ਤੇ ਸਲਾਈਆਂ ਵੀ ਦੇਖ ਲਓ। ਠੀਕ ਹੈ ਜੀ, ਤੁਹਾਨੂੰ ਅੱਖ ਦਾ ਵੀ ਇਹਦੀ ਸ਼ੌਂਕ ਕਰਾ ਦਿੰਨੇ ਆ। ਆ ਲਓ ਜੀ, ਠੀਕ ਹੈ ਜੀ, ਆਹ ਮਾਦੀ ਜੇ ਤੇ ਗੋਲਡਨ ਸਲਾਈਆਂ ਦੇਖ ਲਓ ਇਹਦੀਆਂ। ਤੇ ਬਾਕੀ ਜਿਸ ਵੀ ਵੀਰ ਨੇ ਲੈਣਾ ਹੋਵੇ ਜੀ, ਆਪਣੇ ਨਾਲ ਕੰਟੈਕਟ ਕਰ ਲਏ ਜੀ। ਆਪਣਾ WhatsApp number ਆ ਤੇ WhatsApp number ਉਤਲੇ ਬੰਨੇ ਮੈਂਸ਼ਨ ਕਰ ਦਾਂਗੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਉਮੀਦ ਹੈ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਸਤਿ ਸ਼੍ਰੀ ਅਕਾਲ ਜੀ।